ਓਏ ਆਹ ਬਾਲ ਕੱਢਣ ਵਾਲਾ ਆ ਕੱਢੋ ਜੀ, ਫਿਰ ਵੀਡੀਓ ਚ ਆਉਣਾ। ਆ ਇਹਨੂੰ ਕਰ ਦਿਓ। ਹਾਂ ਹਾਂ ਕਰ ਦੇ
ਪੂਰਾ ਲਫਾਫਿਆਂ ਨਾਲ ਇੱਥੇ ਬਾਹਰ ਲਾਤਾ ਬਾਜ਼ਾਰ ਦੀ ਕਿਰਾਏ ਕਾਕਾ ਕਹਿੰਦਾ ਸਾਈਡ ਤੇ ਕਰ ਦੋ ਪਹਾੜ।
ਓਏ ਬਾਲ ਪੈਣਾ ਪੈਰਾਂ ਚ ਪਏ ਨੇ, ਲਫਾਫੇ ਨਹੀਂ ਜਾ ਰਹੀ ਯਾਰ। ਆ ਸਿੱਧਾ ਕਰੋ ਬਾਲ ਮਾੜੇ, ਬਾਲ ਕੱਢੋ ਇਹਦਾ। ਹਾਏ ਇੱਥੇ
ਇੱਥੇ ਕੀ ਕਰਨ ਆਇਆ ਸੀ?
ਹੈਂ?
ਕੀ ਹੋ ਗਿਆ ਇੱਥੇ?
ਇੱਥੇ ਤਾਂ ਨਾ ਮੀਂਹ ਦਾ ਕਰਕੇ ਪਾਣੀ ਬਾਹਲਾ ਆ ਗਿਆ ਸੀ।
ਅੱਛਾ।
ਟੋਬਾ ਭਰ ਗਿਆ।
ਫਿਰ ਟਰੈਕਟਰ ਦੀ ਸੇਵਾ
ਆ ਭਰ ਗਿਆ ਨਾ ਟੋਬੇ।
ਹਾਂ, ਤੇ ਉਹ ਲੱਗਿਆ ਨੂੰ ਟਰੈਕਟਰ ਲੈ ਕੇ ਛੋਟੀਆਂ ਰਹਿ ਗਈਆਂ, ਹੁਣ ਨਿਊ ਹਾਲੈਂਡ ਲਾਇਆ।
ਨਿਊ ਹਾਲੈਂਡ ਲਿਆਂਦਾ ਫਿਰ। ਹੁਣ ਫਿਰ ਤੂੰ ਕਿੱਧਰ ਜਾਂਦਾ?
ਹੁਣ ਮੈਂ ਘਰੇ ਜਾਂਦਾ ਸੀ, ਟਰੈਕਟਰ ਲਿਆ ਕੇ ਆਉਂਦਾ ਸੀ।
ਕਿੰਨੇ ਕ ਟਾਈਮ 'ਚ ਨਿਕਲ ਜੂ ਪਾਣੀ ਇਹ?
ਆ ਨਿਕਲੋ ਹੁਣ ਬਸ ਕਰਦੇ ਬੰਨ ਲਾ ਕੇ ਸਾਰੀ ਰਾਤ ਨੂੰ ਨਿਕਲ ਜੂਗਾ।
ਦੇਖੋ, ਉਧਰ ਤਾਂ ਵੜ ਗਿਆ ਪਿੰਡ 'ਚ ਹਨਾ ਪਾਣੀ।
ਹਾਂ, ਇਹਨੂੰ ਪਤਾ ਨਿਊ ਹਾਲੈਂਡ ਨਾਲ ਲੰਕਾ ਪੂਰਨਾਨਕ ਨਹੀਂ ਹੋਣਾ। ਆਹ ਲੱਗ ਜਾਂਦਾ। ਪੂਰਾ ਜ਼ੋਰ ਲੱਗਿਆ ਪਿਆ ਟਰੈਕਟਰ ਦਾ।
ਇਹ ਤਾਂ ਚੱਲ ਪਊ ਹਨਾ ਇਹ ਤੇ?
ਹੈਂ?
ਇਹ ਤਾਂ ਚੱਲ ਪਊ।
ਜੇ ਲੈਂਕਾ ਪੂਰੀਆਂ ਚੱਲ ਪਊਗਾ, ਲੈਂਕਾ ਨਹੀਂ ਪੂਰੀਆਂ ਚੱਲ ਪੈ ਜਾਂ ਨਿਊ ਹਾਲੈਂਡ ਦਾ ਜੇ ਨਾ ਇਹਦਾ ਨਾ ਫਿਰ ਆਸ਼ਾ ਲਿਆਉਣਾ ਪਊਗਾ।
ਅੱਛਾ, ਫਿਰ ਆ- ਆਸ਼ਾ ਚੱਲ ਜੂ।
ਆਸ਼ਾ ਤਾਂ ਚੱਲ ਜੂ। ਪਈ ਗਈਆਂ।
ਇੱਥੋਂ ਤੱਕ ਆ ਗਿਆ ਪਾਣੀ ਹਨਾ।
ਦੋ ਦੋ ਟਰੈਕਟਰ ਲਾ ਕੇ ਦੇਖੇ, ਇੱਕ ਚਾਰ ਸੌ ਦਾ, ਇੱਕ ਮੈਸੀ, ਇੱਕ ਅੱਠ ਸੌ ਪੰਜਾਹ ਸੀ, ਇੱਕ ਮੈਸੀ ਲਾਇਆ ਸੀ।
ਹਾਂ, ਭਰ ਗਿਆ ਜਮਾਂ। ਠੀਕ ਹੈ।
ਲੈਂਕਾ ਛੋਟੀਆਂ ਦਾ।
ਠੀਕ ਹੈ।
ਉੱਥੋਂ ਤੱਕ ਜਾ ਵੜਿਆ ਮਾਨਾ ਦੇ ਘਰ ਤੱਕ, ਇਧਰੋਂ ਤਾਂ ਸਾਰਾ ਹੀ ਕੰਡੇ ਦੱਬ ਗਿਆ, ਮਾੜਾ ਜਿਹਾ ਰਹਿ ਗਿਆ ਉੱਧਰ।
ਉਧਰ ਵਗ ਗਿਆ ਆਪਣੇ ਪਿੰਡ 'ਚ। ਹੋਰ ਕੁਛ? ਤੂੰ ਤਾਂ ਆਪਣੇ ਅੱਧੇ ਪਿੰਡ 'ਚ ਤਾਂ ਪਾਣੀ ਵੜ ਗਿਆ ਹਨਾ ਇਹ। ਉਧਰ ਤਾਂ ਵੜ ਹੀ ਗਿਆ। ਆਹ ਦੇਖੋ ਬਈ, ਘੱਟੋ ਘੱਟ ਚਾਰ ਘੰਟੇ ਹੋ ਗਏ ਟਰੈਕਟਰ ਚੱਲੀ ਜਾਂਦੇ ਨੂੰ। ਮਾੜੀ ਬਣਾ ਕੇ ਪਾ। ਚਾਰ ਘੰਟੇ ਹੋ ਗਏ ਬਈ, ਹਜੇ ਤੱਕ ਮਾੜਾ ਮੋਟਾ ਪਾਣੀ ਨਿਕਲਿਆ।
ਉਧਰੋਂ ਵੀ ਸਾਰਾ ਸਾਰੇ ਪਿੰਡ 'ਚ ਹੀ ਹੈ ਬਈ ਪਾਣੀ ਇਹ। ਆਹ ਦੋ ਟੋ ਦੋ ਟੋਬੇ ਇੱਥੇ, ਇੱਕ ਆਹ ਸੀ ਤੇ ਇੱਕ ਆਹ ਸੀ। ਤੇ ਆਹ ਏਰੀਆ ਥੋੜ੍ਹਾ ਜਿਹਾ ਇੱਧਰ ਉੱਚਾ ਆ ਗਿਆ ਤੇ ਆਹ ਪਾਈਪ ਪਾ ਕੇ ਤੇ ਉਧਰ ਥੋੜ੍ਹਾ ਜਿਹਾ ਖਾਲੀ ਥਾਂ ਏ ਆਪਣਾ, ਜਿਵੇਂ ਪਿੱਛੇ ਹਟਵਾਂ ਥੋੜ੍ਹਾ ਜਿਹਾ ਮਾਤਾ ਦਾ ਮੰਦਿਰ ਆ ਗਿਆ ਤੇ ਉਦੋਂ ਉਰਾਂ ਗਊਸ਼ਾਲਾ ਹੈ। ਇਹ ਉੱਥੇ ਸਿੱਟੀ ਜਾਂਦੇ ਆ ਬਈ ਪਾਣੀ। ਹੋਰ ਕੋਈ ਹੱਲ ਹੀ ਨਹੀਂ ਬਈ, ਫਿਰ ਪਿੰਡ ਵੀ ਬਚਾਉਣਾ ਹੈ। ਆ ਬਹੁਤ ਟਾਈਮ ਦਾ ਚੱਲੀ ਜਾਂਦਾ, ਤੜਕੇ ਦੀ ਚੱਲੀ ਜਾਂਦਾ ਇਹ, ਤੇ ਕੋਈ ਹੱਲ ਨਹੀਂ ਹੋਇਆ ਹਜੇ ਤੱਕ, ਪਾਣੀ ਨਿਕਲਿਆ ਨਹੀਂ। ਬਹੁਤ ਜ਼ਿਆਦਾ ਪਾਣੀ ਆ ਬਈ, ਜੋ ਬਹੁਤ ਜ਼ਿਆਦਾ ਹੀ। ਇੱਧਰ ਸਾਰੇ ਘਰਾਂ ਨੂੰ ਖਤਰਾ ਇਹਨਾਂ ਨੂੰ, ਉਧਰ ਉਹ ਘਰ ਆ ਗਏ, ਸਾਰੇ ਖਤਰਾ। ਤੇ ਉਧਰ ਪਰਲੇ ਪਾਸੇ ਵੀ ਦਿਖਾਵਾਂ ਤੁਹਾਨੂੰ ਵੀਡੀਓ, ਬਸ ਵੀਡੀਓ ਦੇਖੀ ਜਾਇਓ ਬਸ। ਉਧਰ ਵੀ ਬਣਾਉਣੇ ਆਪਾਂ ਤੇ ਸਾਰਾ ਪਿੰਡ ਹੀ ਡੁੱਬਿਆ ਪਿਆ ਲਗਭਗ ਐ ਮੰਨ ਲਓ। ਆਹ ਇਸ਼ਟੂ ਸਾਹਿਬ ਆਪਣੇ, ਤੇ ਇੱਧਰ ਪਾਣੀ ਜਾਈ ਜਾਂਦਾ ਉਹ ਟੋਬੇ ਵਾਲਾ। ਆਇਓ ਦਿਖਾਉਣੇ ਤੁਹਾਨੂੰ, ਆ ਜਾਓ ਓਏ, ਦਿਖਾਉਣੇ ਦਿਖਾਉਣੇ ਆ। ਹਾਂ ਬਈ, ਪਿੰਡ ਬਚਾਉਣਾ ਆਪਾਂ ਹਨਾ, ਸਹੀ ਗੱਲ ਹੈ। ਚੱਲ ਆ ਗਏ ਜੀ ਆਪਣੇ ਸਾਬਕਾ ਸਰਪੰਚ, ਉਹ ਮੌਜੂਦਾ ਸਰਪੰਚ।
ਦੋਨਾਂ ਨੇ ਕਰਕੇ ਚਲਾ ਮਾੜਾ ਦੀ ਖਿੱਚ ਲਾ ਕਰ ਲਈ। ਕਾਲੇ ਐ ਕਪੜਾ ਭਾਈ ਸਾਡੇ ਪਿੰਡ ਚ ਪਾਣੀ ਆਈ ਨਿਕਲਦਾ।
ਇਹਦਾ ਕੱਢਣਾ ਹੀ ਪਊ ਕਿਸੇ ਹਿਸਾਬ ਨਾਲ, ਇੱਥੇ ਸੁੱਕੀ ਜਾਊ ਆਪੇ। ਆਹ ਦੇਖੋ ਜੀ, ਹਜੇ ਇੱਕ ਇੱਕ ਫੁੱਟ ਪਾਣੀ ਉਤਰਿਆ। ਆਹ ਚੱਲੀ ਜਾਂਦਾ ਟਰੈਕਟਰ। ਤੇ ਉਹ ਆਇਆ ਪਿੰਡ ਸਾਰਾ ਹੀ ਡੁੱਬਿਆ ਪਿਆ ਟੋਟਲ ਹੀ ਜਮਾ। ਆਹ ਚੱਲੀ ਜਾਂਦਾ ਟਰੈਕਟਰ, ਵਰਮਾ ਬਰਮਾ ਲਾ, ਲਾ ਰੱਖਿਆ ਜਮਾ।
ਓ
ਕੋਈ ਕਸਰ ਨਹੀਂ।
ਇਧਰ ਆ ਜਾ।
ਹਾਂ ਦੱਸ, ਮੈਂ ਮੈਂ ਖੜ
ਨਾ ਗੱਲ ਸੁਣ, ਆਪਣਾ ਕਿੰਨਾ ਕੁ ਪਾਣੀ ਘਟਿਆ ਉਧਰੋਂ ਸੋਡੇ ਵਾਲੇ ਘਰਾਂ ਕੰਨਿਓ?
ਹਾਂ ਉਧਰੋਂ ਬਾਈ ਇਹ ਚਾਰ ਚਾਰ ਉਂਗਲਾਂ ਘਟਿਆ, ਤੜਕੇ ਦਾ ਚੱਲੀ ਜਾਂਦਾ ਬਾਈ ਯਾਰ।
ਤੜਕੇ ਦੇ ਚੱਲੀ ਜਾਂਦਾ ਹਨਾ, ਤੇ ਘਟਿਆ ਨਹੀਂ ਕੁਛ ਵੀ?
ਹਾਂ ਨਾ ਵੀਰੇ, ਨਹੀਂ ਨਹੀਂ,
ਕਿੰਨੇ ਦਿਨ ਚਲਾਉਣਾ ਪਊ ਇਹ ਘੱਟੋ ਘੱਟ ਆਪਾਂ ਨੂੰ?
ਇਹ ਤਾਂ ਵੀਰੇ ਦੋ ਦਿਨ ਚੱਲੂਗਾ ਹਜੇ।
ਦੋ ਦਿਨ?
ਹਾਂ, ਪੰਚਾਇਤ ਨੂੰ ਬਹੁਤ ਜ਼ਿਆਦਾ ਖਰਚਾ ਪੈਣਾ, ਪੰਚਾਇਤ ਕਰਾ ਰਹੀ ਆ।
ਕੋਈ ਨਹੀਂ, ਉਹ ਪੰਚਾਇਤ ਚੰਗ ਪੰਚਾਇਤ ਚੰਗੀ ਆਪਣੇ ਪਿੰਡ ਦੀ, ਕਿਉਂ ਟੈਨਸ਼ਨ ਲੈਣਾ?
ਆ ਮੈਂਬਰ ਸਾਹਿਬ ਖੜੇ ਨੇ। ਹਾਂ
ਆ ਮੈਂਬਰ ਸਾਹਿਬ ਆ ਗਏ।
ਹਾਂ,
ਤੇ ਹੋਰ ਲੀਲਾ ਜੀ, ਕੋਈ ਸੁਨੇਹਾ ਦੱਸੋ।
ਔਰ ਰਾਤ ਆਏ ਜੇ ਹਫਤਾ ਸੁਨੇਹਾ ਤਾਂ ਕੀ ਹੈ, ਰਾਤ ਨੂੰ ਭਰਾ ਬੈਠੇ ਸੜਕ ਤੇ ਬੈਠਣਾ ਪਊਗਾ, ਸਾਧਨ ਆਉਂਦੇ ਜਾਂਦੇ ਉਹਨਾਂ ਨੂੰ ਰੋਕਣਾ ਪਊਗਾ।
ਹਾਂ, ਖਰਚਾ ਤਾਂ ਬਾਈ ਹੋਇਆ ਹੀ ਹੈ, ਸਹੀ ਗੱਲ ਹੈ।
ਖਰਚਾ ਤਾਂ ਹੋਇਆ ਹਨਾ ਕੁਲਦੀਪ?
ਇੰਨਾ ਧੰਨ ਜਿਹੜਾ ਭੈਣ ਦੇ ਵਿੱਚ ਪਾਣੀ ਕਢਾਤਾ।
ਨਹੀਂ ਯਾਰ, ਬੰਦੇ ਨੇ ਪਤਾ ਕੀ ਹੈ, ਬੰਦੇ ਨੇ ਕੁਲਦੀਪ ਪਾਣੀ ਤਾਂ ਮੰਨ ਕੇ ਚੱਲ ਵਿਚਾਰੇ ਨੇ ਆਏ ਨਹੀਂ ਕਿਹਾ, ਤੜਕੇ ਦਾ ਚੱਲੀ ਜਾਂਦਾ ਇਹਦੇ ਬੰਨ ਚ
ਮੇਰਾ ਤੜਕੇ ਟਰੈਕਟਰ ਜੁੜਿਆ ਖੜਾ ਇੱਥੇ, ਮੈਂ ਕੀ ਕਰਾਂ ਇੱਥੇ ਯਾਰ ਮੱਛੀਆਂ ਦੇ ਕੋਲ
ਚੱਲੀ ਜਾਂਦਾ ਬਾਈ, ਚੱਲੀ ਜਾਂਦਾ।
ਹਨਾ, ਬੰਦਾ ਕੁਛ ਵੀ ਨਹੀਂ ਬੋਲਿਆ ਯਾਰ।
ਹਾਂ, ਮਾੜੀ ਦਿਖਾ, ਪਾਣੀ ਚੱਲੀ ਜਾਂਦਾ ਬਾਈ।
ਹੂੰ ਤੇ ਉਹ ਪਾਈਪ ਲੱਗੀ ਪਈ ਹੈ ਸਾਹਮਣੇ, ਤੇ ਪਿੰਡ ਸਾਰਾ ਡੁੱਬੀ ਜਾਂਦਾ, ਇੱਧਰ ਕੋਈ ਦਿੱਕਤ ਨਹੀਂ ਗੀ, ਠੀਕ ਹੈ।
ਨਾਲੇ
ਤੇ ਪਰ ਇਹ ਮੰਨ ਕੇ ਚੱਲ ਵੀ ਐਂ ਸੋਚੀ ਜਾਂਦੇ ਵੀ ਯਾਰ ਤੇ ਵਿਚਾਲੜੇ ਬੰਦੇ ਨਾ ਡੁੱਬ ਜਾਣ ਕਿਤੇ।
ਜਿਹੜੇ ਘਰ ਡੁੱਬਦੇ ਸਮਝ ਲਿਓ।
ਹਾਂ।